ਸੰਗਤ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀ ਹੈ। ਇੱਕ ਜਥਾ ਮਾਲਵੇ ਦੇ ਰਸਤੇ ਗੱਡਿਆਂ ਤੇ ਤੁਰਿਆ ਹੈ। ਕਈ ਦਿਨ ਉਸ ਜਥੇ ਨੂੰ ਤੁਰਦਿਆਂ ਲੱਗ ਗਏ, ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਿਆ।
ਵਾਹਿਗੁਰੂ।
ਸੰਗਰੂਰ ਜ਼ਿਲ੍ਹੇ ਦੀ ਤਹਿਸੀਲ ਹੈ ਜਿਹਨੂੰ ਭਵਾਨੀਗੜ੍ਹ ਕਹਿੰਦੇ ਹੋ, ਉਹ ਭਵਾਨੀਗੜ੍ਹ ਦਾ ਇੱਕ ਪਿੰਡ ਹੈ। ਉੱਥੋਂ ਸਾਧ ਸੰਗਤ ਜਥਾ ਭਵਾਨੀਗੜ੍ਹ ਦੇ ਰਸਤੇ, ਸੰਗਰੂਰ ਦੇ ਰਸਤੇ ਮਾਲਵੇ ਚੋਂ ਹੁੰਦਾ ਹੋਇਆ ਕਸੂਰ ਵਾਲੇ ਰਸਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪੈ ਗਿਆ।
ਵਾਹਿਗੁਰੂ।
ਤਿੰਨਾਂ ਚੌਂ ਦਿਨਾਂ ਵਿੱਚ ਜਥਾ ਰੁਕਦਿਆਂ ਰੁਕਦਿਆਂ ਦਰਬਾਰ ਸਾਹਿਬ ਪਹੁੰਚਿਆ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਅਸਥਾਨ, ਜਿਹਨੂੰ ਉਦੋਂ ਅੰਮ੍ਰਿਤ ਸਰੋਵਰ ਕਹਿੰਦੇ ਨੇ। ਨਗਰੀ ਦਾ ਨਾਮ ਸ਼੍ਰੀ ਅੰਮ੍ਰਿਤਸਰ ਸਾਹਿਬ ਸਾਹਿਬ ਨੇ ਰੱਖਿਆ ਹੈ। ਔਰ ਸਾਧ ਸੰਗਤ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਾਮ ਲੈਂਦਿਆਂ ਹੀ ਮਨ ਵਿੱਚ ਇਹ ਖਿਆਲ ਆ ਜਾਂਦਾ ਹੈ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵੱਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਉਸ ਦਰ ਵਰਗਾ ਹੋਰ ਕੋਈ ਦਰ ਨਹੀਂ। ਇਹ ਸੱਚ ਹੈ। ਪੂਰੇ ਵਰਲਡ ਵਿੱਚ ਜਿੱਥੇ ਜਿੱਥੇ ਸਿੱਖ ਬੈਠਾ ਹੈ, ਉਹਦੀ ਰੋਜ਼ ਅਰਦਾਸ ਹੁੰਦੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ।
ਵਾਹਿਗੁਰੂ।
ਜਥਾ ਪਹੁੰਚਿਆ ਸ਼੍ਰੀ ਅੰਮ੍ਰਿਤਸਰ ਸਾਹਿਬ, ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਦਰਸ਼ਨਾਂ ਲਈ ਕਤਾਰ ਲੱਗੀ ਹੈ। ਹੱਥ ਮੂੰਹ ਧੋ ਕੇ ਇਸ਼ਨਾਨ ਕਰਕੇ ਅੰਮ੍ਰਿਤ ਸਰੋਵਰ ਵਿੱਚ ਕਈਆਂ ਨੇ ਪਹਿਲਾਂ ਗੁਰੂ ਕਾ ਲੰਗਰ ਭੋਜਨ ਪ੍ਰਸ਼ਾਦਾ ਛਕਿਆ, ਫਿਰ ਗੁਰੂ ਦੇ ਦਰਸ਼ਨ ਕਰਨ ਵਾਸਤੇ ਕਤਾਰ ਵਿੱਚ ਲੱਗ ਗਏ।
ਵਾਹਿਗੁਰੂ।
ਇਸ ਜਥੇ ਵਿੱਚ ਇੱਕ ਬਜ਼ੁਰਗ ਬੰਦਾ ਹੈ, ਚਿੱਟਾ ਸ਼ਮਸ਼ ਉਹਦਾ ਦਾੜਾ ਹੈ, ਮੈਲੇ ਜਿਹੇ ਉਹਦੇ ਕੱਪੜੇ ਨੇ, ਢੱਠੀ ਜਿਹੀ ਉਹਨੇ ਪੱਗ ਬੰਨ੍ਹੀ ਹੈ, ਉਹ ਵੀ ਲਾਈਨ ਵਿੱਚ ਲੱਗ ਗਿਆ। ਜਦੋਂ ਉਹਦੀ ਵਾਰੀ ਆਈ ਤੇ ਜਿਹੜਾ ਅੱਗੇ ਪਿੱਛੇ ਸੰਗਤ ਜਾ ਰਹੀ ਹੈ, ਹਰ ਇੱਕ ਬੰਦਾ ਇੱਕ ਦੋ ਮਿੰਟ ਲਾਉਂਦਾ ਹੈ, ਗੁਰੂ ਨੂੰ ਮੱਥਾ ਟੇਕਦਾ ਹੈ, ਆਪਣੀ ਅਰਦਾਸ ਮੰਗਦਾ ਹੈ, ਮਹਾਰਾਜ ਆਹ ਕੁਝ ਦਿਓ, ਹੋਰ ਨਾ ਕੁਝ ਇੰਨਾ ਤਾਂ ਮੰਗਦਾ ਹੈ, ਮਹਾਰਾਜ ਘਰ ਵਿੱਚ ਸੁੱਖ ਸ਼ਾਂਤੀ ਰੱਖੀ, ਤੰਦਰੁਸਤੀ ਦਿਓ, ਇੰਨਾ ਕੁ ਤਾਂ ਮੰਗਦਾ। ਜੋ ਵੀ ਆਉਂਦਾ ਉਹ ਮੱਥਾ ਟੇਕ ਕੇ ਮੰਗ ਰਿਹਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਉਹਨਾਂ ਨੂੰ ਪ੍ਰਸ਼ਾਦ ਦੇ ਕੇ ਪਿਆਰ ਦੇ ਰਹੇ ਨੇ। ਜਦੋਂ ਇਹ ਗਰੀਬੜੇ ਜਿਹੇ ਬਜ਼ੁਰਗ ਦੀ ਵਾਰੀ ਆਈ, ਮੈਲਾ ਜਿਹਾ ਇਹਦਾ ਕੁੜਤਾ ਹੈ, ਢੱਠੀ ਜਿਹੀ ਪੱਗ ਹੈ, ਗਰੀਬੜਾ ਬੰਦਾ ਹੈ, ਹੱਥ ਜੋੜ ਕੇ ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਆਇਆ ਹੈ, ਅੱਖਾਂ ਭਰ ਕੇ ਗੁਰੂ ਦੇ ਦਰਸ਼ਨ ਕੀਤੇ, ਮੰਗਿਆ ਕੁਝ ਨਹੀਂ, ਮੱਥਾ ਟੇਕ ਦਿੱਤਾ।
ਵਾਹਿਗੁਰੂ।
ਪਰ ਮੱਥਾ ਟੇਕਦਿਆਂ ਇੱਕ ਸਕੂਨ ਮਹਿਸੂਸ ਹੋਇਆ, ਕਿਉਂਕਿ ਇਹਨੇ ਨਜ਼ਰ ਭਰ ਕੇ ਗੁਰੂ ਦੇ ਦਰਸ਼ਨ ਕੀਤੇ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਲੰਬਾ ਦਾੜਾ ਹੈ, ਸ੍ਰੀ ਗੁਰੂ ਰਾਮਦਾਸ ਮਹਾਰਾਜ ਗੱਦੀ ਤੇ ਸੁਸ਼ੋਭਿਤ ਚੰਦਨ ਦੇ ਤਖਤ ਉੱਤੇ ਸ਼ੋਭਾ ਪਾ ਰਹੇ ਨੇ। ਇਹਨੇ ਦਰਸ਼ਨ ਕਰਕੇ ਤਨ ਮਨ ਜ਼ਰੂਰ ਨਿਹਾਲ ਹੋਇਆ, ਕਿਉਂਕਿ ਇਹਨੇ ਇਸ ਤਰੀਕੇ ਨਾਲ ਦਰਸ਼ਨ ਕਰ ਲਏ ਨੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਾਣੀ ਦਾ ਫਰਮਾਨ ਹੈ ਵੀ ਦਰਸ਼ਨ ਕਿਵੇਂ ਕਰਨੇ ਨੇ।
ਵਾਹਿਗੁਰੂ।
ਤੇਰੇ ਅੰਦਰ ਨੇਹ ਹੋਵੇ ਦਰਸ਼ਨ ਕਰਨ ਦਾ, ਪ੍ਰੇਮ ਹੋਵੇ, ਪ੍ਰੇਮ ਨਾਲ ਦਰਸ਼ਨ ਕਰੀ, ਅੱਖਾਂ ਭਰ ਕੇ ਗੁਰੂ ਦੇ ਦਰਸ਼ਨ ਕਰੀ। ਇਹ ਨਾ ਹੋਵੇ ਤੂੰ ਸੰਗਤ ਵਿੱਚ ਆਵੇਂ, ਲੋਕਾਂ ਦੇ ਕੱਪੜੇ ਵੇਖੀ ਜਾਵੇਂ, ਕੌਣ ਕੀ ਬੈਠਾ, ਕਿਸੇ ਨੇ ਕੀ ਪਾਇਆ। ਗੁਰੂ ਦੇ ਦਰਸ਼ਨ ਕਰਨ ਦਾ ਇਹ ਤਰੀਕਾ ਹੈ ਕਿ ਤੇਰੀਆਂ ਅੱਖਾਂ, ਤੇਰੀ ਸੁਰਤ, ਤੇਰਾ ਧਿਆਨ ਅੰਦਰੋਂ ਨੇਹ ਹੋਵੇ ਗੁਰੂ ਨੂੰ ਵੇਖਣ ਦਾ। ਅੰਦਰ ਸੱਚਾ ਨੇਹੋਂ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਇਹਨੇ ਦਰਸ਼ਨ ਕੀਤੇ, ਅੱਖਾਂ ਭਰ ਆਈਆਂ, ਮੰਗਿਆ ਕੁਝ ਨਹੀਂ, ਮੱਥਾ ਟੇਕਿਆ। ਜਦੋਂ ਮੁੜਨ ਲੱਗਾ ਨਾ, ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਆਵਾਜ਼ ਮਾਰ ਕੇ ਕਿਹਾ, ਬਜ਼ੁਰਗਾ ਕਿੱਥੋਂ ਆਇਆ? ਮਹਾਰਾਜ ਮੇਰਾ ਪਿੰਡ ਆਲੋਵਾਲ ਹੈ, ਮਾਲਵਿਓਂ ਆਇਆ।
ਵਾਹਿਗੁਰੂ।
ਸ਼੍ਰੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਤੂੰ ਮੰਗਿਆ ਨਹੀਂ ਕੁਝ ਵੀ, ਐਡੀ ਦੂਰੋਂ ਆਇਆ ਹੈ, ਕੁਝ ਮੰਗ ਲੈਣਾ ਸੀ। ਸਭ ਮੰਗ ਰਹੇ ਨੇ ਆਪਣੇ ਪਰਿਵਾਰ ਲਈ, ਬੱਚਿਆਂ ਲਈ, ਘਰ ਲਈ, ਪਦਾਰਥ ਦਾ ਰਸਤਾ, ਪਰਮਾਰਥ ਦਾ ਰਸਤਾ, ਕੁਝ ਮੰਗ ਲੈਣਾ ਸੀ। ਐਡੀ ਦੂਰੋਂ ਆਏ ਹੋ ਬਜ਼ੁਰਗੋ, ਕੁਝ ਮੰਗ ਲੈਣਾ ਸੀ। ਤੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਤੁਹਾਡੇ ਦਰਸ਼ਨ ਹੋ ਗਏ ਇਸ ਉਮਰ ਵਿੱਚ, ਚਾਹੀਦਾ ਕੁਝ ਨਹੀਂ, ਪਰ ਫਿਰ ਵੀ ਜੇ ਤੁਸੀਂ ਕਹਿੰਦੇ ਹੋ ਤਾਂ ਇੱਕ ਚੀਜ਼ ਮੈਂ ਮੰਗਣਾ ਚਾਹੁੰਦਾ। ਸਤਿਗੁਰਾਂ ਨੇ ਕਿਹਾ, ਦੱਸ ਕੀ ਚਾਹੀਦਾ? ਬਜ਼ੁਰਗੋ ਦੱਸੋ ਕੀ ਚਾਹੀਦਾ? ਉਸ ਬੁੱਢੇ ਬਜ਼ੁਰਗ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਮੈਂ ਇਸ ਉਮਰ ਵਿੱਚ, ਇਸ ਵਰੇਸ ਵਿੱਚ ਔਖਾ ਸੌਖਾ ਤੁਹਾਡੇ ਤੱਕ ਤੁਹਾਡੀ ਕਿਰਪਾ ਨਾਲ ਪਹੁੰਚ ਗਿਆ, ਦਰਸ਼ਨ ਕਰ ਲਏ ਨੇ। ਇੱਕ ਇੱਛਾ ਹੋਰ ਹੈ, ਜੇ ਤੁਸੀਂ ਕਿਰਪਾ ਬਖਸ਼ਿਸ਼ ਕਰੋ, ਜੇ ਮੰਗਣ ਨੂੰ ਕਹਿੰਦੇ ਹੋ ਫਿਰ ਇੱਕੋ ਹੀ ਮੰਗ ਹੈ, ਕਦੇ ਕਿਰਪਾ ਕਰਿਓ ਮੇਰੇ ਘਰ ਵੀ ਆਪਣੇ ਚਰਨ ਪਾ ਦਿਓ। ਮਹਾਰਾਜ ਹੁਣ ਬੁੱਢੇ ਵਰੇਸ ਇਸ ਉਮਰ ਵਿੱਚ ਦੁਬਾਰਾ ਨਹੀਂ ਆਇਆ ਜਾਣਾ, ਤੁਸੀਂ ਕਿਤੇ ਆ ਕੇ ਦਰਸ਼ਨ ਦੇ ਦਿਓ ਪਿੰਡ, ਮੇਰੇ ਗਰੀਬ ਦੇ ਘਰ ਵਿੱਚ ਚਰਨ ਪਾ ਦਿਓ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਉਸ ਬਜ਼ੁਰਗ ਵੱਲ ਵੇਖ ਕੇ ਕਿਹਾ, ਬਜ਼ੁਰਗਾ ਜ਼ਰੂਰ ਤੇਰੇ ਘਰ ਆਵਾਂਗੇ, ਤੇਰੇ ਘਰ ਜ਼ਰੂਰ ਆਵਾਂਗੇ, ਆਵਾਂਗੇ ਵੀ ਜ਼ਰੂਰ, ਰਾਤ ਵੀ ਰਵਾਂਗੇ, ਭੋਜਨ ਪ੍ਰਸ਼ਾਦਾ ਵੀ ਛਕਾਂਗੇ, ਇਸ਼ਨਾਨ ਪਾਣੀ ਵੀ ਤੇਰੇ ਘਰ ਕਰਾਂਗੇ, ਤੇਰੇ ਘਰ ਇੱਕ ਦੋ ਦਿਨ ਰਹਿ ਕੇ ਆਵਾਂਗੇ, ਹੋਰ ਦੱਸ। ਅੱਗੋਂ ਬਜ਼ੁਰਗ ਕਹਿੰਦਾ, ਮਹਾਰਾਜ ਤੁਸੀਂ ਆਉਣਾ ਸਤਿਗੁਰੂ ਹੋ, ਚਵਰ ਛਤਰ ਤਖਤ ਦੇ ਮਾਲਕ ਹੋ, ਕਿੰਨੇ ਕੁ ਸਿੱਖ ਹੋਣਗੇ ਤੁਹਾਡੇ ਨਾਲ ਜਦੋਂ ਆਉਂਗੇ? ਮਹਾਰਾਜ ਜਦੋਂ ਤੁਸੀਂ ਆਉਣਾ ਕਿੰਨੇ ਕੁ ਸਿੱਖ ਹੋਣਗੇ ਤੁਹਾਡੇ ਨਾਲ? ਗੁਰੂ ਰਾਮਦਾਸ ਮਹਾਰਾਜ ਬਹੁਤ ਸਹਿਜ ਤੇ ਠੰਮੇ ਨਾਲ ਬੋਲੇ, ਕਹਿੰਦੇ ਕੋਈ ਤੀਹ ਚਾਲੀ ਸਿੱਖ ਤਾਂ ਹੋਣਗੇ ਸਾਡੇ ਨਾਲ, ਕੋਈ ਤੀਹ ਚਾਲੀ ਸਿੱਖ ਤਾਂ ਹੋਣਗੇ ਸਾਡੇ ਨਾਲ। ਅੱਗੋਂ ਬਜ਼ੁਰਗ ਬੜਾ ਬੇਬਾਕ ਹੋ ਕੇ ਬੋਲਿਆ, ਕਹਿੰਦਾ ਮਹਾਰਾਜ ਮੈਂ ਹਾਂ ਗਰੀਬ ਬੰਦਾ, ਤੀਹ ਚਾਲੀ ਸਿੱਖਾਂ ਦਾ ਪ੍ਰਸ਼ਾਦਾ ਨਹੀਂ ਮੇਰੇ ਤੋਂ ਬਣਨਾ, ਇਕੱਲੇ ਆ ਸਕਦੇ ਹੋ ਤੇ ਆ ਜਿਓ, ਤੀਹ ਚਾਲੀ ਬੰਦਿਆਂ ਦਾ ਪ੍ਰਸ਼ਾਦਾ ਕਿੱਥੋਂ ਬਣਾਵਾਂਗਾ? ਮਹਾਰਾਜ ਰੋਟੀ ਨਹੀਂ ਤੀਹ ਚਾਲੀ ਬੰਦਿਆਂ ਦੀ ਬਣਨੀ, ਮੇਰੇ ਕੋਲੋਂ ਪ੍ਰਸ਼ਾਦਾ ਇੰਨੇ ਸਿੱਖਾਂ ਦਾ ਤਿਆਰ ਨਹੀਂ ਹੋਣਾ, ਇਕੱਲੇ ਆ ਸਕਦੇ ਹੋ ਤੇ ਠੀਕ ਹੈ, ਜੇ ਤੀਹ ਚਾਲੀ ਆਉਣੇ ਨੇ ਫਿਰ ਰਹਿਣ ਦਿਓ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਬਹੁਤ ਪ੍ਰਸੰਨ ਹੋਏ। ਪਾਤਸ਼ਾਹ ਦਿਆਲੂ ਹੋ ਕੇ, ਖੁਸ਼ ਹੋ ਕੇ ਹਜ਼ੂਰ ਨੇ ਬਚਨ ਕਿਹਾ, ਪ੍ਰਸ਼ਾਦਾ ਕਿਉਂ ਨਹੀਂ ਬਣਨਾ ਭਾਈ? ਕਹਿੰਦਾ ਮਹਾਰਾਜ ਗਰੀਬ ਬੜਾ ਹੈ। ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਭਾਈ ਜਦੋਂ ਅਸੀਂ ਆਉਣਾ ਉਦੋਂ ਤੂੰ ਗਰੀਬ ਨਹੀਂ ਰਹਿਣਾ। ਅੱਜ ਤੇਰੇ ਘਰ ਵਿੱਚ ਗੋਡੇ ਗੋਡੇ ਗਰੀਬੀ ਹੈ, ਜਦੋਂ ਅਸੀਂ ਆਵਾਂਗੇ ਨਾ ਕਿਤੇ ਉਦੋਂ ਗੋਡੇ ਗੋਡੇ ਗਰੀਬੀ ਨਹੀਂ, ਉਹ ਮੋਢੇ ਮੋਢੇ ਤੇਰੇ ਘਰ ਅਮੀਰੀ ਹੋਏਗੀ, ਮੋਢਿਆਂ ਤੱਕ ਅਮੀਰੀ ਹੋਏਗੀ।
ਪਰ ਪਾਤਸ਼ਾਹ ਦੇ ਅੱਗੇ ਸਾਹਮਣੇ ਖਲੋਤਾ ਨਾ, ਜਦੋਂ ਇੰਨੀ ਗੱਲ ਸੁਣੀ ਰੋ ਪਿਆ।
ਵਾਹਿਗੁਰੂ।
ਮਹਾਰਾਜ ਕਦੋਂ ਆਓਗੇ? ਮੇਰੇ ਰਹਿੰਦਿਆਂ ਰਹਿੰਦਿਆਂ ਆ ਜਾਓਗੇ ਨਾ? ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਨਹੀਂ, ਨਾ ਤੂੰ ਹੋਵੇਂਗਾ ਨਾ ਸਰੀਰ 'ਚ ਅਸੀਂ ਹੋਵਾਂਗੇ, ਆਵਾਂਗੇ ਜ਼ਰੂਰ ਤੇਰੇ ਘਰ।
ਵਾਹਿਗੁਰੂ।
ਉਦੋਂ ਤੇਰੇ ਘਰ ਵਿੱਚ ਗੋਡੇ ਗੋਡੇ ਗਰੀਬੀ ਨਹੀਂ, ਮੋਢੇ ਮੋਢੇ ਅਮੀਰੀ ਹੋਏਗੀ। ਆਵਾਂਗੇ ਜ਼ਰੂਰ ਤੇਰੇ ਘਰ, ਰਵਾਂਗੇ ਵੀ, ਪਰ ਇਸ ਜਾਮੇ ਵਿੱਚ ਨਹੀਂ। ਬਜ਼ੁਰਗਾਂ, ਵਕਤ ਆਉਣਾ, ਤੇਰੀਆਂ ਵੀ ਤਿੰਨ ਪੀੜ੍ਹੀਆਂ ਲੰਘ ਜਾਣਗੀਆਂ, ਸਾਡੀਆਂ ਵੀ ਤਿੰਨ ਪੀੜ੍ਹੀਆਂ ਲੰਘ ਜਾਣਗੀਆਂ। ਹੁਣ ਗੁਰੂ ਦੀਆਂ ਤਾਂ ਗੁਰੂ ਜਾਣੇ ਕੈਸੀਆਂ ਖੇਡਾਂ ਨੇ। ਪਾਤਸ਼ਾਹ ਨੇ ਵਾਅਦਾ ਕਰ ਲਿਆ। ਇਤਿਹਾਸ ਕਹਿੰਦਾ ਉਹ ਬਜ਼ੁਰਗ ਬਖਸ਼ਿਸ਼ਾਂ ਲੈ ਕੇ ਘਰ ਆ ਗਿਆ। ਐਸਾ ਸਿੱਖੀ ਦਾ ਜਾਗ ਲੱਗਾ, ਉਹਦੇ ਪੁੱਤਾਂ ਤੋਂ ਪੋਤੇ ਸਿੱਖ ਹੋ ਗਏ, ਪੋਤਿਆਂ ਤੋਂ ਪੜੋਤੇ ਗੁਰੂ ਦੇ ਸਿੱਖ ਹੋ ਗਏ। ਇੱਧਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਤੋਂ ਬਾਅਦ ਪੀੜ੍ਹੀ ਬਦਲੀ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਔਰ ਸਾਧ ਸੰਗਤ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਅਗਲੀ ਪੀੜ੍ਹੀ ਪੁੱਤਰ ਪੈਦਾ ਹੋਇਆ ਧੰਨ ਗੁਰੂ ਤੇਗ ਬਹਾਦਰ ਸਾਹਿਬ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਜਾਮੇ ਵਿੱਚ ਗੁਰੂ ਬਣੇ, ਉਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਮਾਲਵੇ ਦੀ ਧਰਤੀ ਤੇ ਪਾਤਸ਼ਾਹ ਪ੍ਰਚਾਰ ਕਰਦਿਆਂ ਕਰਦਿਆਂ ਇਸ ਰਸਤੇ ਜਿਹੜੇ ਸਥਾਨ ਤੇ ਅੱਜ ਤੁਸੀਂ ਬੈਠੇ ਹੋ, ਇਹਨਾਂ ਧਰਤੀਆਂ ਨੂੰ ਤਾਈਓ ਭਾਗ ਲੱਗੇ ਨੇ।
ਵਾਹਿਗੁਰੂ।
ਸਾਧ ਸੰਗਤ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪੈਂਤੀ ਤੋਂ ਚਾਲੀ ਸਿੱਖ ਲੈ ਕੇ ਭਵਾਨੀਗੜ੍ਹ ਦੇ ਲਾਗੇ ਉਹ ਪਿੰਡ ਬਜ਼ੁਰਗ ਦੇ ਉਹਦੇ ਘਰ ਪਹੁੰਚੇ।
ਵਾਹਿਗੁਰੂ।
ਉਦੋਂ ਉਹਦੀ ਚੌਥੀ ਪੀੜ੍ਹੀ ਚੱਲ ਰਹੀ ਸੀ ਪੜਪੋਤਿਆਂ ਤੋਂ ਅੱਗੇ। ਉਹ ਬੜੇ ਅਮੀਰ ਹੋ ਚੁੱਕੇ ਸਨ, ਸੈਂਕੜੇ ਕਿੱਲਿਆਂ ਦੇ ਮਾਲਕ ਨੇ, ਲੋਕ ਉਹਨਾਂ ਨੂੰ ਸੇਠ ਕਹਿੰਦੇ ਸਨ। ਉਹ ਬਜ਼ੁਰਗ ਦੀਆਂ ਪੀੜ੍ਹੀਆਂ ਸੇਠ ਅਖਵਾ ਰਹੀਆਂ ਸਨ। ਉਹਨਾਂ ਕੋਲ ਧਨ ਦੌਲਤ ਲੱਖਾਂ ਕਰੋੜਾਂ ਦੀ, ਉਹਨਾਂ ਦੇ ਕੋਲ ਜ਼ਮੀਨ ਜਾਇਦਾਦ, ਉਹ ਵੱਡੇ ਸ਼ਾਹੂਕਾਰ ਬਣ ਗਏ। ਜਦੋਂ ਪਾਤਸ਼ਾਹ ਉਹਨਾਂ ਦੇ ਘਰ ਗਏ, ਬਜ਼ੁਰਗਾਂ ਦੀਆਂ ਬਖਸ਼ਿਸ਼ਾਂ ਉਹਨੇ ਅੱਗੇ ਤੋਂ ਅੱਗੇ ਸੁਣੀਆਂ ਸੀ, ਪੜਦਾਦੇ ਤੋਂ ਦਾਦਾ, ਦਾਦੇ ਤੋਂ ਅੱਗੇ ਬਜ਼ੁਰਗ ਦੱਸਦੇ ਰਹੇ, ਭਾਈ ਇਹ ਗੁਰੂ ਰਾਮਦਾਸ ਮਹਾਰਾਜ ਦੀ ਬਖਸ਼ਿਸ਼ ਹੈ, ਇਹ ਗੁਰੂ ਦੀ ਅੱਗੇ ਅੰਸ਼ ਵੰਸ਼ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੈ ਸਾਡੇ ਤੇ, ਉਹਨਾਂ ਨੇ ਸਾਨੂੰ ਅਮੀਰ ਬਣਾਇਆ। ਅੱਜ ਜਦੋਂ ਸਤਿਗੁਰੂ ਪਹੁੰਚੇ, ਉਸ ਪੀੜ੍ਹੀ ਦਾ ਘਰ ਦਾ ਮਾਲਕ ਇੱਕ ਨੌਜਵਾਨ ਹੈ, ਉਹ ਪੂਰਾ ਸ਼ਾਹੂਕਾਰਾ ਸੰਭਾਲਦਾ ਹੈ, ਸੈਂਕੜੇ ਕਿੱਲਿਆਂ ਦੀ ਖੇਤੀ ਉਹਦੇ ਥੱਲੇ ਹੈ, ਲੱਖਾਂ ਕਰੋੜਾਂ ਰੁਪਇਆ ਉਹਦੇ ਕੋਲ ਹੈ, ਉਹਨੂੰ ਲੋਕ ਸੇਠ ਕਹਿ ਕੇ ਪੁਕਾਰਦੇ ਨੇ।
ਵਾਹਿਗੁਰੂ।
ਉਹਦਾ ਨਾਮ ਇਤਿਹਾਸ ਵਿੱਚ ਨੌਜਵਾਨ ਦਾ ਟੋਡਰਮੱਲ ਆਇਆ। ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਦੇ ਘਰ ਗਏ, ਪਾਤਸ਼ਾਹ ਰਾਤ ਰਹੇ, ਭੋਜਨ ਪ੍ਰਸ਼ਾਦਾ ਛਕਿਆ, ਸਵੇਰੇ ਇਸ਼ਨਾਨ ਪਾਣੀ ਵੀ ਕੀਤਾ, ਅਗਲੇ ਦਿਨ kirtan ਵੀ ਚੱਲਿਆ, ਐ ਸ਼ਿਖਰ ਦੁਪਹਿਰ ਤੱਕ ਦੀਵਾਨ ਲੱਗੇ। ਜਦੋਂ ਇਸ ਵਕਤ ਪਾਤਸ਼ਾਹ ਅੱਗੇ ਚੱਲਣ ਲੱਗੇ, ਉਸ ਨੌਜਵਾਨ ਨੇ, ਅਮੀਰ ਬੰਦਾ ਜਿਹੜਾ ਉਸ ਘਰ ਦਾ, ਜਿਹਨੂੰ ਗੁਰੂ ਰਾਮਦਾਸ ਮਹਾਰਾਜ ਦੀਆਂ ਬਖਸ਼ਿਸ਼ਾਂ ਹੋਈਆਂ, ਉਸੇ ਬਜ਼ੁਰਗ ਦਾ ਪੜਪੋਤਾ,
ਵਾਹਿਗੁਰੂ।
ਉਹਨੇ ਪਾਤਸ਼ਾਹ ਨੂੰ ਇੱਕ ਦੁਸ਼ਾਲਾ ਭੇਂਟ ਕੀਤਾ, ਇੱਕ ਪਰਾਤ ਮੋਹਰਾਂ ਦੀ ਭਰ ਕੇ ਭੇਂਟ ਕੀਤੀ। ਮੋਹਰਾਂ ਦੀ ਪਰਾਤ ਉਸ ਵਕਤ ਇੱਕ ਸੋਨੇ ਦੀ ਮੋਹਰ ਵਿੱਚ ਦੋ ਢਾਈ ਤੋਲੇ ਸੋਨਾ ਹੁੰਦਾ ਸੀ ਉਸ ਵਕਤ। ਉਹਨੇ ਪਾਤਸ਼ਾਹ ਨੂੰ ਮੋਹਰਾਂ ਦੀ ਪਰਾਤ ਭਰ ਕੇ ਭੇਂਟ ਕੀਤੀ। ਦੋ ਢਾਈ ਤੋਲੇ ਇੱਕ ਮੋਹਰ ਵਿੱਚ ਸੋਨਾ ਹੁੰਦਾ ਸੀ। ਹਜ਼ੂਰ ਨੂੰ ਜਦੋਂ ਪਰਾਤ ਭਰ ਕੇ ਮੋਹਰਾਂ ਦੀ ਤੇ ਇੱਕ ਦੁਸ਼ਾਲਾ ਦਿੱਤਾ, ਪਾਤਸ਼ਾਹ ਨੇ ਦੁਸ਼ਾਲਾ ਸੱਜੇ ਹੱਥ ਨਾਲ ਚੁੱਕ ਕੇ ਗੋਦੀ 'ਚ ਰੱਖ ਲਿਆ, ਮੋਹਰਾਂ ਦੀ ਪਰਾਤ ਮੋੜ ਦਿੱਤੀ। ਕਹਿੰਦੇ ਰਹਿਣ ਦੇ ਭਾਈ ਟੋਡਰਮਲ, ਇਹ ਨਹੀਂ ਚਾਹੀਦਾ। ਮਹਾਰਾਜ ਇਹ ਪ੍ਰੇਮ ਭੇਟਾ ਹੈ, ਇਹ ਤੁਹਾਡੀ ਦਰਸ਼ਨੀ ਭੇਟ ਹੈ। ਹਜ਼ੂਰ ਨੇ ਕਿਹਾ ਭਾਈ ਟੋਡਰਮਲ, ਇਹ ਭੇਟਾ ਥੋੜੀ ਹੈ, ਅਸੀਂ ਜ਼ਿਆਦਾ ਲੈਣੀ ਹੈ। ਮਹਾਰਾਜ ਸਭ ਕੁਝ ਤੁਹਾਡਾ ਹੈ। ਮਹਾਰਾਜ ਜੇ ਥੋੜੀ ਹੈ, ਇੱਕ ਪਰਾਤ ਹੋਰ ਭਰ ਕੇ ਲਿਆ ਦਿੰਦਾ, ਜਿੰਨਾ ਮਹਾਰਾਜ ਕਹੋ ਖਜ਼ਾਨੇ 'ਚ ਪਿਆ ਸਾਰੀਆਂ ਮੋਹਰਾਂ ਲਿਆ ਦਿੰਦਾ, ਇੱਕ ਪਰਾਤ ਹੋਰ ਭਰਦਾ। ਪਾਤਸ਼ਾਹ ਨੇ ਕਿਹਾ ਪਰਾਤਾਂ ਨਾਲ ਗੱਲ ਨਹੀਂ ਬਣਨੀ, ਸਾਨੂੰ ਤਾਂ ਗੱਡੇ ਭਰ ਕੇ ਚਾਹੀਦੇ ਨੇ। ਉਹ ਹੱਥ ਜੋੜ ਕੇ ਖਲੋ ਗਿਆ, ਮਹਾਰਾਜ ਗੱਡੇ ਭਰ ਕੇ ਹੈ ਨਹੀਂ ਮੇਰੇ ਕੋਲ, ਤੁਹਾਡਾ ਦਿੱਤਾ ਬਹੁਤ ਕੁਝ ਹੈ।
ਵਾਹਿਗੁਰੂ
ਕਦੇ ਸਾਡੇ ਬਜ਼ੁਰਗ ਪੈਰਾਂ ਵਿੱਚ ਪਾਉਣ ਲਈ ਜੋੜਾ ਨਹੀਂ ਸੀ, ਗੁਰੂ ਰਾਮਦਾਸ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਨੇ। ਅੱਜ ਮਹਾਰਾਜ ਲੋਕ ਸਾਨੂੰ ਸੇਠ ਕਹਿੰਦੇ ਨੇ, ਅੱਜ ਕਰੋੜਾਂ ਦੀ ਜਾਇਦਾਦ ਹੈ। ਪਾਤਸ਼ਾਹ ਮੈਂ ਦੋ ਚਾਰ ਜਿੰਨਾ ਕੁਝ ਹੈ ਸਭ ਕੁਝ ਵੇਚ ਕੇ ਪਰਾਤਾਂ ਭਰ ਦਾਂਗਾ।
ਵਾਹਿਗੁਰੂ
ਮਹਾਰਾਜ ਗੱਡੇ ਭਰ ਕੇ? ਕਹਿੰਦੇ ਹਾਂ ਭਾਈ ਟੋਡਰਮੱਲ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬੋਲੇ, ਕਹਿੰਦੇ ਭੇਟਾ ਚਾਹੀਦੀ ਹੈ ਗੱਡੇ ਭਰ ਕੇ, ਅੱਜ ਤੇਰੇ ਕੋਲ ਨਹੀਂ, ਜਿੱਦਣ ਗੱਡੇ ਭਰਨ ਦੇ ਯੋਗ ਹੋ ਜਾਏਗਾ ਉਦਣ ਭੇਟਾ ਲਵਾਂਗੇ, ਉਹ ਭੇਟਾ ਤੈਨੂੰ ਦੇਣੀ ਪੈਣੀ ਹੈ। ਵਕਤ ਆਏਗਾ ਗੱਡੇ ਭਰ ਕੇ ਮੋਹਰਾਂ ਦੇ ਤੂੰ ਗੁਰੂ ਦੀ ਭੇਟ ਲਵੇਂਗਾ। ਸਾਧ ਸੰਗਤ ਉਹਨੂੰ ਵੀ ਪਤਾ ਨਹੀਂ ਸੀ, ਇਹ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਅੰਤਰਜਾਮੀ ਪਾਤਸ਼ਾਹ ਜਾਣਦੇ ਸਨ। ਇਸ ਭਾਈ ਟੋਡਰਮੱਲ ਤੋਂ ਉਹ ਸੇਵਾ ਲੈਣੀ ਹੈ। ਉਹੀਓ ਅਲ ਅਲ ਦਾ ਭਾਈ ਟੋਡਰਮੱਲ ਦੀਵਾਨ ਟੋਡਰਮੱਲ ਬਣਿਆ, ਗੱਡੇ ਭਰ ਕੇ ਮੋਹਰਾਂ ਦੇ ਸਾਧ ਸੰਗਤ ਮੋਹਰਾਂ ਖੜੀਆਂ ਕਰਕੇ ਗੁਰੂ ਦੀ ਭੇਟਾ ਦਿੱਤੀ। ਜਦੋਂ ਦੋਵਾਂ ਸਾਹਿਬਜ਼ਾਦਿਆਂ ਤੇ ਧੰਨ ਮਾਤਾ ਗੁਜਰੀ ਜੀ ਦੇ ਸੰਸਕਾਰ ਵਾਸਤੇ ਜਗ੍ਹਾ ਖਰੀਦੀ, ਜਿੱਥੇ ਅੱਜ ਜੋਤੀ ਸਰੂਪ ਸਾਹਿਬ ਹੈ। ਪਾਤਸ਼ਾਹ ਕਿੱਥੋਂ ਚੱਲਦੇ ਤੇ ਕਿੰਨੀਆਂ ਪੀੜ੍ਹੀਆਂ ਤੋਂ ਸੇਵਾ ਲੈਂਦੇ ਨੇ। ਗੱਡੇ ਭਰ ਕੇ ਮੋਹਰਾਂ ਲੈ ਕੇ ਸਰਹੰਦ ਆਇਆ, ਉਹਨੇ ਮੋਹਰਾਂ ਵਿਛਾਈਆਂ ਨਹੀਂ, ਮੋਹਰਾਂ ਖੜੀਆਂ ਕਰਕੇ ਹਕੂਮਤ ਨੇ ਮੰਗਿਆ। ਸਾਧ ਸੰਗਤ ਤੋਂ ਜੋਤੀ ਸਰੂਪ ਜਗ੍ਹਾ ਮਾਂ ਗੁਜਰੀ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਮੋਹਰਾਂ ਖੜੀਆਂ ਕਰਕੇ ਉਹਨੇ ਜਗ੍ਹਾ ਖਰੀਦੀ। ਅੱਜ ਜਦੋਂ ਤੁਸੀਂ ਸਰਹੰਦ ਫਤਿਹਗੜ੍ਹ ਸਾਹਿਬ ਜਾਓਗੇ, ਵੜਦਿਆਂ ਸਾਰ ਪਟਿਆਲੇ ਵੱਲੋਂ ਪਹਿਲਾ ਨਾਮ ਉੱਥੇ ਲਿਖਿਆ ਮਿਲੇਗਾ, ਇਹ ਗੇਟ ਦੀਵਾਨ ਟੋਡਰਮਲ ਦੀਵਾਨ ਹਾਲ ਗੇਟ, ਉਹਦੇ ਨਾਮ ਤੇ ਅੱਜ ਉਹ ਗੇਟ ਬਣਿਆ ਹੈ।
ਵਾਹਿਗੁਰੂ
ਸਦੀਆਂ ਤੱਕ ਯਾਦਗਾਰ ਰਹਿੰਦੀ ਹੈ। ਪਰ ਸ਼ਰਤ ਇੱਕ ਹੈ, ਕੋਈ ਗੁਰੂ ਨਾਲ ਅੰਦਰੋਂ ਨੇਹ ਕਰਕੇ ਜੁੜ ਜਾਏ। ਉਸ ਬਜ਼ੁਰਗ ਨੇ ਉਦੋਂ ਨਹੀਂ ਕੁਝ ਮੰਗਿਆ, ਅੰਦਰ ਸੱਚਾ ਨੇਹੋ ਲਾਇਆ ਪ੍ਰੀਤਮ ਆਪਣੇ, ਪੀੜ੍ਹੀਆਂ ਸਦੀਆਂ ਤੱਕ ਉਹਦੀਆਂ ਪੀੜ੍ਹੀਆਂ ਕੁੱਲਾਂ ਤੱਕ ਗੁਰੂ ਨੇ ਬਖਸ਼ਿਸ਼ ਕਰ।
ਵਾਹਿਗੁਰੂ।